ਸੁਣਿਐ ਸਿੱਧ ਪੀਰ ਸੁਰ ਨਾਥ। ਸਤਿਗੁਰੂ ਜੀ ਸਮਝਾਉਂਦੇ ਹਨ ਕਿ ਸੁਣਿਆ, ਸੁਣਿਆ ਤੋਂ ਭਾਵ ਕਿ ਜਦੋਂ ਮੇਰਾ ਮਨ ਰੱਬੀ ਗਿਆਨ ਪ੍ਰਾਪਤ ਕਰਨ ਲਈ ਤਿਆਰ ਹੋ ਜਾਵੇ, ਤੇ ਸੁਣ ਕੌਣ ਸਕਦਾ ਹੈ? ਜਿਹੜਾ ਜਾਣਨਾ ਚਾਹੁੰਦਾ ਹੈ, ਜਿਹੜਾ ਸੁਣਨਾ ਚਾਹੁੰਦਾ ਹੈ, ਜਿਹੜਾ ਪੁੱਛਣਾ ਚਾਹੁੰਦਾ ਹੈ। ਜਿਹੜਾ ਜਾਣਨਾ ਨਹੀਂ ਚਾਹੁੰਦਾ, ਜਿਹੜਾ ਪੁੱਛਣਾ ਨਹੀਂ ਚਾਹੁੰਦਾ, ਜਿਹੜਾ ਆਪਣੇ ਮਨ ਵਿੱਚ ਜਗਿਆਸਾ ਨਹੀਂ ਪੈਦਾ ਕਰਨਾ ਚਾਹੁੰਦਾ, ਉਹ ਸੁਣ ਵੀ ਨਹੀਂ ਸਕਦਾ। ਜਦੋਂ ਮੈਂ ਕੂੜ ਯਾਰ ਵਾਲਾ ਜੀਵਨ ਤਿਆਗਣਾ ਚਾਹੁੰਦਾ ਹਾਂ, ਜਦੋਂ ਮੈਂ ਵਿਕਾਰਾਂ ਤੋਂ ਛੁੱਟਣਾ ਚਾਹੁੰਦਾ ਹਾਂ, ਔਗਣਾਂ ਵਾਲੇ ਜੀਵਨ ਤੋਂ ਮੁਕਤੀ ਚਾਹੁੰਦਾ ਹਾਂ ਤੇ ਸਚਿਆਰ ਬਣਨਾ ਚਾਹੁੰਦਾ ਹਾਂ, ਤਦ ਹੀ ਮੇਰਾ ਮਨ ਸੁਣ ਸਕਦਾ ਹੈ। ਸਤਿਗੁਰੂ ਜੀ ਸਮਝਾਉਂਦੇ ਹਨ, ਫਿਰ ਸੁਣਨ ਦੇ ਨਾਲ ਕੀ ਹੋਏਗਾ? ਸੁਣਿਐ ਸਿੱਧ ਪੀਰ ਸੁਰ ਨਾਥ, ਸਿੱਧੀ ਪ੍ਰਾਪਤ ਹੋਏਗੀ। ਸਿੱਧ ਦੇ ਨਾਲ ਸ਼ਬਦ ਜੁੜਦਾ ਹੈ ਰਿੱਧ। ਰਿੱਧ ਕਿਹਨੂੰ ਕਹਿੰਦੇ ਆ? ਰੱਬੀ ਗੁਣ ਪ੍ਰਾਪਤ ਕਰਨਾ, ਉਹ ਗੁਰਮਤਿ ਵਿੱਚ ਰਿੱਧ ਹੈ। ਤੇ ਸਿੱਧ ਕੀ ਹੈ? ਉਸ ਰੱਬੀ ਗੁਣਾਂ ਦਾ ਅਭਿਆਸੀ ਬਣ ਜਾਣਾ। ਭਾਵ ਕਿ ਜਦੋਂ ਮੈਂ ਸ਼ੁਭ ਗੁਣਾਂ ਦਾ ਅਭਿਆਸੀ ਬਣ ਜਾਵਾਂ, ਮੰਨ ਲਓ ਮੇਰੇ ਜੀਵਨ ਵਿੱਚ ਮੈਂ ਸੰਤੋਖ ਦਾ ਅਭਿਆਸੀ ਬਣ ਜਾਵਾਂ, ਸਹਿਜ ਦਾ ਅਭਿਆਸੀ ਬਣ ਜਾਵਾਂ, ਉਹ ਸਹਿਜ ਤੇ ਮੈਂ ਸਿੱਧ ਪ੍ਰਾਪਤ ਕਰ ਲਵਾਂਗਾ, ਸਿੱਧੀ ਪ੍ਰਾਪਤ ਕਰ ਲਵਾਂਗਾ, ਭਾਵ ਕਿ ਅਭਿਆਸੀ ਬਣ ਜਾਵਾਂਗਾ। ਸੁਣਨ ਦੇ ਨਾਲ ਮੈਂ ਰੱਬੀ ਗੁਣਾਂ ਦਾ ਸਿੱਧ ਬਣ ਸਕਦਾ ਹਾਂ, ਅਭਿਆਸੀ ਬਣ ਸਕਦਾ ਹਾਂ। ਪੀਰ, ਪੀਰ ਤੋਂ ਭਾਵ ਕਿ ਧਾਰਮਿਕ ਆਗੂ, ਜਿਵੇਂ ਧਰਮ ਦਾ ਆਗੂ ਧਰਮ ਦੀ ਅਗਵਾਈ ਕਰਦਾ ਹੈ। ਇੱਥੇ ਕੀ ਹੈ? ਇੱਥੇ ਗੁਰਮਤਿ ਅਨੁਸਾਰ ਪੀਰ ਦਾ ਭਾਵ ਸ਼ਬਦ ਗੁਰ ਪੀਰਾ। ਜਦੋਂ ਮੇਰਾ ਮਨ ਸ਼ਬਦ ਨੂੰ ਮੰਨ ਲਵੇ, ਫਿਰ ਹੁਣ ਮੇਰਾ ਮਨ ਐਸਾ ਬਣ ਗਿਆ ਹੈ, ਐਸੀ ਅਵਸਥਾ ਨੂੰ ਪ੍ਰਾਪਤ ਕਰ ਗਿਆ ਹੈ, ਹੁਣ ਮੇਰਾ ਮਨ ਚੰਗੀ ਅਗਵਾਈ ਕਰ ਸਕਦਾ ਹੈ। ਕਿਸ ਦੀ? ਇੰਦਰੀਆਂ ਦੀ, ਗਿਆਨ ਇੰਦਰੀਆਂ ਦੀ, ਕਰਮ ਇੰਦਰੀਆਂ ਦੀ। ਹੁਣ ਮੇਰੇ ਸਾਰੇ ਸਰੀਰ ਦੀ ਚੰਗੀ ਅਗਵਾਈ ਮੇਰਾ ਮਨ ਕਰ ਸਕਦਾ ਹੈ। ਸੁਰ, ਸੁਰ ਤੋਂ ਭਾਵ ਕਿ ਦੇਵਤਾ। ਹੁਣ ਮੇਰਾ ਮਨ ਦੈਵੀ ਗੁਣ ਗ੍ਰਹਿਣ ਕਰਨ ਦੇ ਯੋਗ ਬਣ ਗਿਆ ਹੈ, ਭਾਵ ਕਿ ਹੁਣ ਮੇਰੇ ਮਨ ਅੰਦਰ ਦੈਵੀ ਗੁਣ ਆ ਗਏ ਹਨ, ਸ਼ੁਭ ਗੁਣ ਆ ਗਏ ਹਨ, ਰੱਬੀ ਗੁਣ ਆ ਗਏ ਹਨ। ਨਾਥ, ਨਾਥ ਤੋਂ ਭਾਵ ਕਿ ਨੱਥ ਪਾਉਣ ਵਾਲੀ ਮੱਤ, ਐਸੀ ਮੱਤ ਪ੍ਰਾਪਤ ਹੋ ਗਈ ਜਿਸ ਨਾਲ ਹੁਣ ਮੈਂ ਵਿਕਾਰਾਂ ਨੂੰ ਰੋਕ ਸਕਦਾ ਹਾਂ, ਨੱਥ ਪਾ ਸਕਦਾ ਹਾਂ, ਹੁਣ ਮੈਂ ਔਗਣਾਂ ਨੂੰ ਕੰਟਰੋਲ ਕਰ ਸਕਦਾ ਹਾਂ, ਔਗਣਾਂ ਤੋਂ ਬਚ ਸਕਦਾ ਹਾਂ। ਐਸੀ ਮੱਤ ਪ੍ਰਾਪਤ ਹੋ ਜਾਂਦੀ ਹੈ। ਸੁਣਿਐ ਧਰਤ ਧਵਲ ਆਕਾਸ਼। ਧਰਤ ਭਾਵ ਕਿ ਧਰਤੀ। ਧਰਤੀ ਕੀ ਹੈ? ਇੱਕ ਆਧਾਰ ਹੈ।
ਜਦੋਂ ਮੇਰਾ ਮਨ ਰੱਬੀ ਗੁਣਾਂ ਨੂੰ ਧਾਰਨ ਕਰਨਾ ਸ਼ੁਰੂ ਕਰ ਦੇਵੇ, ਹੁਕਮ ਅੰਦਰ ਜੀਵਨ ਬਤੀਤ ਕਰਨਾ ਸ਼ੁਰੂ ਕਰ ਦੇਵੇ, ਫਿਰ ਚੰਗੇ ਗੁਣ ਪੈਦਾ ਕਰਨ ਵਾਲੀ ਮਨ ਦੀ ਧਰਤੀ ਪ੍ਰਾਪਤ ਹੋ ਜਾਂਦੀ ਹੈ। ਹੁਣ ਮੇਰੇ ਮਨ ਅੰਦਰ ਚੰਗੇ ਖਿਆਲ ਪੈਦਾ ਹੁੰਦੇ ਹਨ। ਹੁਣ ਮੈਂ ਕਿਸੇ ਦਾ ਬੁਰਾ ਨਹੀਂ ਸੋਚ ਸਕਦਾ। ਧਵਲ, ਧਵਲ ਤੋਂ ਭਾਵ ਕਿ ਆਧਾਰ, ਗੁਰੂ ਦੇ ਸ਼ਬਦ ਦਾ ਆਧਾਰ ਮਿਲ ਜਾਂਦਾ ਹੈ ਜਦੋਂ ਮੇਰਾ ਮਨ ਸੁਣਨ ਲਈ ਤਿਆਰ ਹੋ ਜਾਵੇ। ਆਕਾਸ਼, ਆਕਾਸ਼ ਤੋਂ ਭਾਵ ਕਿ ਉੱਚਾ। ਹੁਣ ਮੈਨੂੰ ਉੱਚੀ ਮੱਤ, ਸੁਮੱਤ, ਵਿਵੇਕ ਬੁੱਧੀ ਪ੍ਰਾਪਤ ਹੋ ਗਈ ਹੈ, ਜਿਸ ਨਾਲ ਹੁਣ ਮੈਂ ਆਪਣੇ ਬੁਰੇ ਖਿਆਲਾਂ ਤੋਂ, ਮੰਦੇ ਖਿਆਲਾਂ ਤੋਂ, ਮਾੜੇ ਵਿਚਾਰਾਂ ਤੋਂ ਬਚ ਸਕਦਾ ਹਾਂ। ਸੁਣਿਐ ਦੀਪ ਲੋਅ ਪਾਤਾਲ। ਸੁਣਨ ਦੇ ਨਾਲ ਫਿਰ ਸ਼ਬਦ ਦਾ ਦੀਵਾ, ਦੀਪ ਤੋਂ ਭਾਵ ਕਿ ਦੀਵਾ, ਸ਼ਬਦ, ਗੁਰਮਤ, ਵਿਵੇਕ ਬੁੱਧ, ਸੁਮਤ ਦਾ ਇੱਕ ਦੀਵਾ ਪ੍ਰਾਪਤ ਹੁੰਦਾ ਹੈ। ਲੋਅ, ਲੋਅ ਤੋਂ ਭਾਵ ਕਿ ਪ੍ਰਕਾਸ਼, ਰੋਸ਼ਨੀ, ਚਾਨਣ। ਫਿਰ ਗੁਰੂ ਦੇ ਸ਼ਬਦ ਦਾ ਗਿਆਨ ਪ੍ਰਾਪਤ ਹੁੰਦਾ ਹੈ, ਗੁਰੂ ਦੇ ਸ਼ਬਦ ਦਾ ਚਾਨਣ ਪ੍ਰਾਪਤ ਹੁੰਦਾ ਹੈ, ਪ੍ਰਕਾਸ਼ ਪੈਦਾ ਹੁੰਦਾ ਹੈ, ਗਿਆਨ ਪ੍ਰਾਪਤ ਹੁੰਦਾ ਹੈ, ਜਿਸ ਨਾਲ ਹੁਣ ਮੈਂ ਆਪਣੇ ਚੰਗੇ ਮੰਦੇ ਖਿਆਲ ਵੇਖ ਸਕਦਾ ਹਾਂ ਤੇ ਮੈਂ ਬੁਰੇ ਖਿਆਲਾਂ ਤੋਂ, ਮੰਦੇ ਖਿਆਲਾਂ ਤੋਂ ਬਚ ਸਕਦਾ ਹਾਂ। ਪਾਤਾਲ, ਪਾਤਾਲ ਤੋਂ ਭਾਵ ਕਿ ਹੇਠਾਂ, ਭਾਵ ਕਿ ਹੁਣ ਮੈਨੂੰ ਆਪਣੇ ਮੰਦੇ ਅਤੇ ਬੁਰੇ ਖਿਆਲਾਂ ਦਾ ਪਤਾ ਲੱਗਣਾ ਸ਼ੁਰੂ ਹੋ ਗਿਆ। ਹੁਣ ਮੈਨੂੰ ਆਪਣੇ ਨੀਵੇਂ ਖਿਆਲਾਂ ਦਾ ਪਤਾ ਲੱਗਣਾ ਸ਼ੁਰੂ ਹੋ ਗਿਆ। ਸੁਣਿਐ ਪੋਹੇ ਨਾ ਸਕੇ ਕਾਲ। ਕਾਲ ਕੀ ਚੀਜ਼ ਹੈ? ਕਾਲ ਜਦੋਂ ਮੈਂ ਵਿਕਾਰਾਂ ਦੇ ਵਸ ਪੈ ਜਾਵਾਂ, ਉਹ ਸਮਾਂ ਮੇਰੇ ਲਈ ਕਾਲ ਬਣ ਜਾਂਦਾ ਹੈ। ਜਦੋਂ ਮੇਰਾ ਮਨ ਔਗਣਾਂ ਦੇ ਵਸ ਪੈ ਕੇ ਮੰਦੇ ਖਿਆਲਾਂ ਦੇ ਵਸ ਪੈ ਜਾਵੇ, ਉਹ ਮੇਰੇ ਲਈ ਆਤਮਿਕ ਮੌਤ ਬਣ ਜਾਂਦੀ ਹੈ। ਜਦੋਂ ਮੇਰਾ ਮਨ ਰੱਬੀ ਗਿਆਨ ਨੂੰ ਧਾਰਨ ਕਰ ਲਵੇ, ਅੰਦਰ ਬੈਠੇ ਵਾਹਿਗੁਰੂ ਨੂੰ ਮਹਿਸੂਸ ਕਰ ਲਵੇ, ਹੁਕਮ ਅੰਦਰ ਜੀਵਨ ਬਤੀਤ ਕਰਨਾ ਸ਼ੁਰੂ ਕਰ ਦੇਵੇ, ਫਿਰ ਉਸ ਨੂੰ ਵਿਕਾਰਾਂ ਰੂਪੀ ਆਤਮਿਕ ਮੌਤ ਨਹੀਂ ਸਤਾ ਸਕਦੀ। ਨਾਨਕ ਭਗਤਾਂ ਸਦਾ ਵਿਗਾਸ। ਨਾਨਕ ਜੀ ਸਮਝਾਉਂਦੇ ਹਨ, ਭਗਤਾਂ ਸਦਾ ਵਿਗਾਸ, ਭਗਤਾਂ ਦੇ ਮਨ ਵਿੱਚ ਹੁਣ ਸਦਾ ਵਿਗਾਸ, ਖੇੜਾ, ਖੁਸ਼ੀ ਬਣ ਗਈ ਹੈ। ਇੱਥੇ ਭਗਤ ਕੌਣ ਹਨ? ਜਦੋਂ ਮੇਰਾ ਮਨ ਸਤਿਗੁਰ ਦੇ ਦੱਸੇ ਮਾਰਗ ਤੇ ਚੱਲ ਜਾਵੇ, ਜਦੋਂ ਮੇਰਾ ਮਨ ਰੱਬੀ ਗੁਣਾਂ ਦਾ ਧਾਰਨੀ ਬਣ ਜਾਵੇ, ਫਿਰ ਮਨ ਦੇ ਨਾਲ ਇੰਦਰੇ, ਗਿਆਨ ਇੰਦਰੇ, ਕਰਮ ਇੰਦਰੇ, ਹੱਥ, ਪੈਰ, ਨੱਕ, ਮੇਰਾ ਸਾਰਾ ਸਰੀਰ ਫਿਰ ਸਤਿਗੁਰ ਦੇ ਦੱਸੇ ਮਾਰਗ ਤੇ ਚੱਲਦਾ ਹੈ, ਰੱਬੀ ਗਿਆਨ ਅਨੁਸਾਰ ਜੀਵਨ ਬਤੀਤ ਕਰਦਾ ਹੈ। ਹੁਣ ਇਹ ਭਗਤੀ ਕਰਨ ਲੱਗ ਪਿਆ ਹੈ, ਭਾਵ ਕਿ ਮੇਰੇ ਸਰੀਰ ਦਾ ਇੱਕ ਇੱਕ ਅੰਗ, ਇੰਦਰੇ, ਗਿਆਨ ਇੰਦਰੇ, ਕਰਮ ਇੰਦਰੇ ਭਗਤੀ ਕਰਨ ਲੱਗ ਪਏ ਹਨ, ਸੁਚੱਜੇ ਬਣ ਗਏ ਹਨ, ਕਿਉਂਕਿ ਹੁਣ ਸੁਮੱਤ ਪ੍ਰਾਪਤ ਹੋ ਗਈ ਹੈ, ਵਿਵੇਕ ਬੁੱਧੀ ਪ੍ਰਾਪਤ ਹੋ ਗਈ ਹੈ। ਹੁਣ ਮੇਰੇ ਸਾਰੇ ਇੰਦਰੇ, ਗਿਆਨ ਇੰਦਰੇ, ਕਰਮ ਇੰਦਰੇ ਭਗਤ ਬਣ ਗਏ ਹਨ।
ਪਹਿਲਾਂ ਇਹ ਵਿਕਾਰਾਂ ਕਰਕੇ ਪਰੇਸ਼ਾਨ ਸੀ, ਪਹਿਲਾਂ ਇਹ ਔਗਣਾਂ ਕਰਕੇ ਪਰੇਸ਼ਾਨ ਸੀ, ਹੁਣ ਇਹ ਵਿਗਾਸ ਖੇੜੇ ਆਨੰਦ ਵਿੱਚ ਖੁਸ਼ੀ ਮਹਿਸੂਸ ਕਰਦੇ ਹਨ। ਸੁਣਿਐ ਦੂਖ ਪਾਪ ਕਾ ਨਾਸ। ਦੁੱਖ ਕੀ ਹੈ? ਦੁੱਖ ਰੱਬੀ ਵਿਛੋੜੇ ਨੂੰ ਦੁੱਖ ਕਹਿੰਦੇ ਹਨ। ਜਦੋਂ ਅਸੀਂ ਹੁਕਮ ਨਹੀਂ ਮੰਨਦੇ, ਭਾਣਾ ਨਹੀਂ ਮੰਨਦੇ, ਰੱਬੀ ਗੁਣਾਂ ਤੋਂ ਬੇਮੁਖ ਹੋ ਜਾਂਦੇ ਹਾਂ, ਸਤਿਗੁਰ ਦੇ ਗਿਆਨ ਤੋਂ ਬੇਮੁਖ ਹੋ ਜਾਂਦੇ ਹਾਂ, ਉਹ ਸਮਾਂ ਸਾਡੇ ਲਈ ਦੁੱਖ ਬਣਦਾ ਹੈ ਤੇ ਬੁਰੇ ਕਰਮ ਸਾਡੇ ਲਈ ਪਾਪ ਹਨ। ਤੇ ਜਦੋਂ ਮੇਰਾ ਮਨ ਤਿਆਰ ਹੋ ਜਾਵੇ ਸਤਿਗੁਰ ਦੀ ਸਿੱਖਿਆ ਨੂੰ ਮੰਨਣ ਦੇ ਲਈ, ਫਿਰ ਦੂਖ ਪਾਪ ਕਾ ਨਾਸ, ਫਿਰ ਵਿਛੋੜਾ ਖਤਮ ਹੋ ਜਾਏਗਾ, ਬੁਰੇ ਕਰਮ ਖਤਮ ਹੋ ਜਾਣਗੇ।